ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਇਸ ਵਕਤ ਫੇਰ ਮੌਜੂਦ ਹਾਂ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ, ਜਿੱਥੇ ਕਿ ਅੱਠ ਗਮਸਾ ਐਗਜੀਬਿਸ਼ਨ ਜਿਹੜੀ ਹੈ ਸਟਾਰਟ ਹੋਈ ਹੋਈ ਦੋ ਦਿਨ ਹੋ ਗਏ, ਅੱਜ ਤੀਜਾ ਦਿਨ ਹੈ ਤੇ ਤੀਜੇ ਦਿਨ ਦੇ ਵਿੱਚ ਵੀ ਜਿਹੜਾ ਦੇਖ ਸਕਦੇ ਹੋ ਵਿਜ਼ਟਰ ਜਿਹੜੇ ਪੂਰੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਪਹੁੰਚੇ ਹਾਂ VISHAL ENTERPRISES ਦੇ ਸਟੋਰ ਦੇ ਉੱਤੇ, ਗੱਲਬਾਤ ਵੀ ਕਰਾਂਗੇ ਓਨਰ ਦੇ ਨਾਲ ਕੀ ਕੁਝ ਇਸ ਵਕਤ ਤੇ। ਸਰ, ਕੀ ਨਾਮ ਹੈ?
ਮੇਰਾ ਨਾਮ ਵਿਸ਼ਾਲ ਮਰੋਹਾ ਜੀ, VISHAL ENTERPRISES।
ਜੀ ਸਰ, ਗਮਸਾ ਐਗਜੀਬਿਸ਼ਨ ਅੱਠ ਐਗਜੀਬਿਸ਼ਨ ਲੱਗੀ ਹੋਈ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਦੇਖੋ, ਫੁੱਟਫਾਲ ਬਹੁਤ ਅੱਛਾ ਹੈ ਔਰ ਜਿੰਨੀ ਕੁ ਡਿਮਾਂਡ ਅਸੀਂ ਸੋਚਦੇ ਸੀ ਪਬਲਿਕ ਵੱਲੋਂ ਆਏਗੀ ਔਰ ਉਹ ਤੋਂ ਜ਼ਿਆਦਾ ਉਤਸ਼ਾਹ ਮਿਲ ਰਿਹਾ ਪਬਲਿਕ ਦਾ ਔਰ ਅੱਛੀ ਬੁਕਿੰਗ ਹੈ ਸਾਡੇ ਵਿੱਚ।
ਜੀ। VISHAL ENTERPRISES ਦੇ ਵਿੱਚ ਆਪਾਂ ਕੀ ਕੁਝ ਬਣਾਉਂਦੇ ਹਾਂ, ਕਿਹੜੀ ਮਸ਼ੀਨਾਂ ਬਣਾਉਂਦੇ ਹਾਂ ਤੇ ਕਿਹੜੀ ਫੈਬਰਿਕ ਦੀ?
ਅਸੀਂ ਇਸ ਟ੍ਰੇਡ ਦੇ ਵਿੱਚ ਸਿੰਸ ਦੋ ਹਜ਼ਾਰ ਛੇ ਤੋਂ ਮਸ਼ੀਨਸ ਦੀ ਸਰਵਿਸਿਜ਼ ਆਪਣੀ ਦੇ ਰਹੇ ਹਾਂ ਲੁਧਿਆਣਾ, ਜੈਪੁਰ, ਦਿੱਲੀ।
ਜੀ ਜੀ।
ਤੇ ਸਾਡਾ basically focus is only only on embroidery machines. Embroidery machines ਦੇ ਵਿੱਚ ਸਾਡੇ ਕੋਲ ਮਲਟੀ ਤੋਂ ਲੈ ਕੇ ਸੀਕੁਐਂਸ, ਕੋਰਡਿੰਗ, ਚੇਨ ਸਟਿਚ ਤੋਂ ਇਲਾਵਾ ਸੀਕੁਐਂਸ ਪੰਚਿੰਗ ਮਸ਼ੀਨ, ਹਰ ਤਰ੍ਹਾਂ ਦੀ ਐਮਬ੍ਰੋਇਡਰੀ ਮਸ਼ੀਨਸ ਅਵੇਲੇਬਲ ਨੇ।
ਤੇ ਸਰ, ਇਹ ਕਿੰਨੇ ਕੁ ਗੇਜ ਗੂਜ ਦੀ ਹੁੰਦੀ ਹੈ, ਜਿਵੇਂ ਇਹਨਾਂ 'ਚ ਹੁੰਦਾ ਕੀ ਇਹ ਵੀ?
ਇਹ ਸਰ ਨਾਰਮਲੀ ਐਮਬ੍ਰੋਇਡਰੀ ਸਟਿਚਿੰਗ ਦੇ ਉੱਪਰ ਚੱਲਦੀ ਹੈ। ਜਿਹੜੀ ਗੇਜਿਸ ਹੁੰਦੀ ਹੈ, that comes only in a flat bed machines.
ਜੀ
Embroidery ਦੇ ਵਿੱਚ ਨਾਰਮਲ ਜਿਹੜੀ ਤੁਹਾਨੂੰ ਮੈਂ ਕੈਟਾਗਰੀਜ਼ ਦੱਸੀਆਂ, ਇਹ ਅਵੇਲੇਬਲ।
ਜੀ। ਜ਼ਿਆਦਾਤਰ ਐਮਬੋਇਡਰੀ ਜਿਹੜੀ ਹੈ ਹੈਂਡ ਵਰਕ ਹੀ ਹੁੰਦਾ, ਇਹ ਮਸ਼ੀਨ ਦੇ ਉੱਤੇ ਕਿੰਨੀਆਂ ਕੁ ਐਮਬੋਇਡਰੀ ਕਰਾ ਸਕਦੇ ਜਾਂ ਕਿਹੜੀ ਕਿਹੜੀ ਕਰ?
ਸਰ, ਇਸ ਸਾਲ ਅਸੀਂ ਜਿਹੜੀ ਮਸ਼ੀਨ ਡਿਸਪਲੇ ਕੀਤੀ ਹੈ, ਇਹ ਹਾਈ ਸਪੀਡ ਦੇ ਵਿੱਚ ਹੈ।
ਜੀ
ਇਹਦੇ ਵਿੱਚ ਸਾਡੇ ਸਪੈਸ਼ਲਿਟੀ ਕੀ ਹੈ ਕਿ ਅਸੀਂ ਇੱਕ ਤਾਂ ਕੋਈ ਵੀ ਮਸ਼ੀਨ ਦੇ ਵਿੱਚ ਡੁਪਲੀਕੇਟ ਪਾਰਟਸ ਜਾਂ ਕਾਪੀ ਪਾਰਟਸ ਨਹੀਂ ਯੂਜ਼ ਕਰਦੇ।
ਜੀ
ਸਾਡਾ ਸਿਰਫ ਫੋਕਸ ਤੇ ਫੋਕਸ ਐਮਬ੍ਰੋਇਡਰੀ ਮਸ਼ੀਨਸ ਦੇ ਗੁੱਡ ਕੁਆਲਿਟੀ ਪਾਰਟਸ ਦੇ ਨਾਲ ਹੈ, ਜਿਹਦੇ ਨਾਲ ਇੱਕ ਕਸਟਮਰ ਨੂੰ ਅੱਛੀ ਪ੍ਰੋਡਕਸ਼ਨ ਵਾਜਿਬ ਦਾਮ ਦੇ ਵਿੱਚ ਮਸ਼ੀਨ ਅਸੀਂ ਉਪਲਬਧ ਕਰਾਉਂਦੇ ਹਾਂ।
ਜੀ।
ਤੇ ਸਾਡੀ ਉਸ ਤੋਂ ਇਲਾਵਾ ਸਰਵਿਸ ਸਰਵਿਸ ਕੈਟਾਗਰੀ ਜਿਹੜੀ ਅਸੀਂ ਦਿੰਦੇ ਹਾਂ, ਕਿਉਂਕਿ ਮਸ਼ੀਨ ਦੇਣ ਤੋਂ ਬਾਅਦ ਸਾਨੂੰ ਇੱਕ ਸਾਲ ਦੀ ਸਰਵਿਸ ਵੀ ਪੂਰੀ ਦਿੰਦੇ ਹਾਂ ਔਰ ਸਾਡਾ ਜਿਹੜਾ ਪ੍ਰੋਸੈਸ ਹੈਗਾ ਉਹ ਵਾਰੰਟੀ ਛੱਡ ਕੇ ਗਾਰੰਟੀ ਵਾਲਾ। ਇਨ ਕੇਸ ਕਸਟਮਰ ਨੂੰ ਕਿਸੇ ਵੀ ਚੀਜ਼ ਦੀ ਰਿਕੁਆਇਰਮੈਂਟ ਹੈ, ਅਸੀਂ ਉਹ ਪਾਰਟਸ ਨੂੰ ਨਵੇਂ ਦੇ ਵਿੱਚ ਹੀ ਕਰ ਦਿੰਦੇ ਹਾਂ।
ਇਦਾਂ ਦੀ ਐਗਜੀਬਿਸ਼ਨਾਂ ਨਾਲ ਆਪਾਂ ਨੂੰ ਕਿਸ ਤਰ੍ਹਾਂ ਦਾ ਫਾਇਦਾ ਮਿਲਦਾ ਸਰ?
ਦੇਖੋ, ਇੱਕ ਤਾਂ ਕਸਟਮਰਸ ਬਹੁਤ ਜ਼ਿਆਦਾ ਨਾਲ ਜੁੜਦਾ।
ਜੀ
ਸਾਡਾ ਕੰਮ ਬੇਸਿਕਲੀ ਇੱਕ ਕਸਟਮਰ ਤੋਂ ਦੂਜੇ ਕਸਟਮਰ ਨੂੰ ਜਾਂਦਾ ਹੈ, ਮਾਊਥ ਪਬਲਿਸਿਟੀ ਵਾਲਾ ਕੰਮ ਵੀ ਜ਼ਿਆਦਾ ਹੁੰਦਾ ਹੈਗਾ।
ਜੀ
ਬਟ ਕਸਟਮਰ ਨੂੰ ਇੱਕ ਬ੍ਰਾਂਡ ਰਿਕੋਗਨਾਈਜੇਸ਼ਨ ਮਿਲ ਜਾਂਦੀ ਜਦੋਂ ਪਲੇਟਫਾਰਮ ਤੇ, ਤੇ ਸਾਨੂੰ ਖੁਦ ਉਸ ਵਾਸਤੇ ਜ਼ਿਆਦਾ ਦੇਖਣਾ ਪੈਂਦਾ ਕਿ ਅਸੀਂ ਲਾਸਟ ਟਾਈਮ, ਲਾਸਟ ਈਅਰ ਜੋ ਅਸੀਂ ਡਿਲੀਵਰ ਕੀਤਾ ਸੀ, ਉਹ ਤੋਂ ਬੈਸਟ ਟੂ ਬੈਸਟ ਹੋਰ ਦੇ ਪਾਈਏ।
ਜੀ ਜੀ।
ਉਹਦੇ ਕਰਕੇ ਜੋ ਇੰਟਰਨੈਸ਼ਨਲ ਸਟੈਂਡਰਡਸ ਨਾਲ ਮਸ਼ੀਨ ਬਣਦੀ ਹੈ, ਅਸੀਂ ਉਹ ਤੋਂ ਉਸ ਪਾਰਟਸ ਨੂੰ ਲਾ ਕੇ ਮਸ਼ੀਨ ਅੱਛੀ ਤਰ੍ਹਾਂ ਉਹ ਬਣਾ ਕੇ ਦਿੱਤੀ ਜਾਂਦੀ ਹੈ।
ਦੇਖਿਆ ਜਾ ਰਿਹਾ ਕਿ ਐਮਬੋਇਡਰੀ ਜਿਹੜੀ ਹੋ ਰਹੀ ਹੈ ਸ਼੍ਰੀ ਰਾਮ ਪ੍ਰਭੂ ਜੀ ਦੀ ਹੋ ਰਹੀ ਹੈ, ਜਿਵੇਂ ਕਿ ਅਯੋਧਿਆ ਦੇ ਵਿੱਚ ਬਾਈ ਤਰੀਕ ਨੂੰ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਦੇਖਿਓ ਜੀ, ਰਾਮ ਜੀ ਤਾਂ ਸਾਡੇ ਸਾਰਿਆਂ ਦੇ ਨੇੜੇ ਤਾਂ ਅਸੀਂ ਉਹਨਾਂ ਦੇ ਹੀ ਹੈ ਤੇ ਬਹੁਤ ਜ਼ਿਆਦਾ ਉਤਸ਼ਾਹ ਵੀ ਹੈ ਤੇ ਮੈਂ ਸਾਰੇ ਭਾਰਤ ਵਰਸ਼ ਨੂੰ ਇਸ ਚੀਜ਼ ਦੀ ਬਹੁਤ ਬਹੁਤ ਸ਼ੁਭਕਾਮਨਾ ਵੀ ਦਿੰਦਾ ਜੀ ਤੇ ਮੇਰੇ ਵੱਲੋਂ ਜੈ ਸ਼੍ਰੀ ਰਾਮ ਜੀ।
ਜੀ ਜੀ। ਜੀ। Thank you. ਸੋ ਇਹ ਸੀਗਾ VISHAL ENTERPRISES ਤੋਂ ਤੁਹਾਨੂੰ ਛੋਟਾ ਜਿਹਾ ਅਪਡੇਟ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪ੍ਰਭੂ ਰਾਮਚੰਦਰ ਜੀ ਦੀ ਜਿਹੜੀ ਇੱਥੇ ਐਮਬੋਇਡਰੀ ਵੀ ਕਰਕੇ ਦਿਖਾਈ ਦਿੱਤੀ ਜਾ ਰਹੀ ਹੈ, ਕਿਉਂਕਿ ਜਿਹੜਾ ਅੱਜ ਜਿਹੜਾ ਪੂਰਾ ਦੇਸ਼ ਜਿਹੜਾ ਰਾਮਮਈ ਹੋਇਆ ਹੋਇਆ ਨਜ਼ਰ ਆ ਰਿਹਾ, ਹਰੇਕ ਪਾਸੇ ਜਿਹੜਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਦਾ ਜਿਹੜਾ ਕਿ ਨਾਅਰੇ ਵੀ ਲੱਗਦੇ ਹੋਏ ਨਜ਼ਰ ਆ ਰਿਹਾ। ਫਿਲਹਾਲ ਇਹ ਸੀਗਾ VISHAL ENTERPRISES ਤੋਂ ਛੋਟਾ ਜਿਹਾ ਅਪਡੇਟ। ਹੋਰ ਵੀ ਸਟੋਰ ਤੇ ਜਾ ਕੇ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।